ਇਹ ਉਹ drawing ਹੈ ਜੋ ਤਿੰਨ ਸਾਲ ਪਹਿਲਾਂ ਬਣਾਈ ਸੀ, ਜਦੋਂ ਟੈਕਨੀਕ ਵੀ ਕੱਚੀ ਸੀ ਤੇ ਦਿਲ 'ਚ ਸ਼ੱਕ ਵੀ ਸੀ, ਪਰ ਇਰਾਦਾ ਪੱਕਾ ਸੀ। ਅੱਜ ਜਦੋਂ ਇਹ ਕੰਮ ਵੇਖਦਾ ਹਾਂ ਤਾਂ ਲੱਗਦਾ ਹੈ ਸਫ਼ਰ ਕਾਫੀ ਖੂਬਸੂਰਤ ਰਿਹਾ। ਇਹ ਵੀਡੀਓ ਉਹਨਾਂ ਸਾਰਿਆਂ ਲਈ ਹੈ ਜੋ ਆਰਟ ਦੀ ਸ਼ੁਰੂਆਤ ਕਰ ਰਹੇ ਨੇ ਜਾਂ ਕਦੇ-ਕਦੇ ਹਾਰ ਮੰਨ ਲੈਂਦੇ ਨੇ। ਅੱਜ ਮੈਂ ਆਪਣੀ ਕਹਾਣੀ ਸਾਂਝੀ ਕਰਾਂਗਾ, ਮੈਂ ਕਿਵੇਂ ਸੁਧਾਰਿਆ, ਕੀ ਕੁਝ ਸਿੱਖਿਆ ਤੇ ਕਿਵੇਂ ਤੁਸੀਂ ਵੀ ਆਪਣੀ ਆਰਟ ਜਰਨੀ ਨੂੰ ਨਵੀਂ ਡਾਇਰੈਕਸ਼ਨ ਦੇ ਸਕਦੇ ਹੋ। ਸੋ ਇਹ drawing ਬਣਾਉਣ ਲਈ ਮੈਂ ਯੂਜ਼ ਕੀਤਾ ਬਰੂਸੋ ਦੀਆਂ A three size drawing sheets, Fabercastle Graphite Pencils, Camlin ਦੀਆਂ soft charcoal pencils, Tombow Mono Zero eraser, kneadable eraser ਤੇ ਬਲੈਂਡਿੰਗ ਵਾਸਤੇ ਮੈਂ ਯੂਜ਼ ਕੀਤਾ tissue paper and soft makeup brushes। ਅੱਖਾਂ ਜੋ ਕਿਸੇ ਚਿਹਰੇ ਦੀ ਰੂਹ ਹੁੰਦੀਆਂ ਨੇ, ਇਹਨਾਂ ਨੂੰ ਬਣਾਉਣ ਲਈ ਮੈਂ ਚੁਣਿਆ ਚਾਰਕੋਲ, ਕਿਉਂਕਿ ਕਾਲਕ ਵਿੱਚ ਜੋ ਡੂੰਘਾਈ ਹੁੰਦੀ ਹੈ ਉਹ ਲਫ਼ਜ਼ਾਂ ਵਿੱਚ ਨਹੀਂ, ਸਿਰਫ ਲਾਈਨਾਂ ਵਿੱਚ ਮਿਲਦੀ ਹੈ। ਚਾਰਕੋਲ ਨਾਲ ਬਣਾਈਆਂ ਲਾਈਨਾਂ ਨੂੰ ਮੈਂ ਸੌਫਟ ਮੇਕਅਪ ਬ੍ਰਸ਼ ਨਾਲ ਬਲੈਂਡ ਕੀਤਾ। ਅੱਖਾਂ ਦੇ ਆਲੇ ਦੁਆਲੇ ਜਿੱਥੇ ਚਿਹਰੇ ਦੀ ਚੁੱਪ ਹੌਲੀ-ਹੌਲੀ ਬੋਲਦੀ ਹੈ, ਉੱਥੇ ਮੈਂ ਗ੍ਰੇਫਾਈਟ ਨਾਲ ਸ਼ੇਡ ਕੀਤਾ, ਕਿਉਂਕਿ ਗ੍ਰੇਫਾਈਟ ਦੀ ਰੋਸ਼ਨੀ ਤੇ ਚਾਰਕੋਲ ਦੀ ਛਾਂ ਦੋਵੇਂ ਮਿਲ ਕੇ ਚਿਹਰੇ ਦੀ ਜ਼ਿੰਦਗੀ ਬਣਾਉਂਦੇ ਨੇ। ਸ਼ੁਰੂਆਤ ਦੇ ਦਿਨਾਂ ਵਿੱਚ ਜਦੋਂ ਮੈਨੂੰ ਇੰਨੀ ਨੌਲੇਜ ਨਹੀਂ ਸੀ, ਮੈਂ ਉਸ ਟਾਈਮ ਆਈਜ਼ ਦੇ ਵਿੱਚ ਗ੍ਰੇਫਾਈਟ ਦਾ ਯੂਜ਼ ਕਰਿਆ ਕਰਦਾ ਸੀ। ਜਿਸ ਤਰ੍ਹਾਂ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹਨਾਂ ਵਿੱਚ ਇੰਨੀ ਡੈਪਥ ਵੀ ਨਹੀਂ ਆ ਰਹੀ। ਇਸ ਨੱਕ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਉਸ ਦਾ ਸਟਰਕਚਰ ਆਬਜ਼ਰਵ ਕੀਤਾ। ਮੇਰੀ ਕੋਸ਼ਿਸ਼ ਸੀ ਕਿ ਇਹ ਸੌਫਟ ਰਹੇ, ਓਵਰ ਸ਼ੇਡਡ ਨਾ ਹੋਵੇ। ਮੈਂ ਐਚ ਬੀ ਪੈਨਸਿਲ ਨਾਲ ਬੇਸਿਕ ਸਟਰਕਚਰ ਬਣਾਇਆ ਤੇ ਨੋਜ਼ ਬ੍ਰਿਜ ਲਾਈਟ ਪ੍ਰੈਸ਼ਰ ਰੱਖਿਆ ਤਾਂ ਜੋ ਨੋਜ਼ ਸ਼ਾਰਪ ਨਾ ਹੋਵੇ ਪਰ ਡਿਫਾਈਨਡ ਲੱਗੇ। ਹਾਈਲਾਈਟ ਵਾਸਤੇ ਮੈਂ ਨੀਡੇਬਲ ਰੇਜ਼ਰ ਦਾ ਯੂਜ਼ ਕੀਤਾ ਤੇ ਨੋਸਟ੍ਰਿਲ 'ਚ ਖਾਸ ਧਿਆਨ ਦਿੱਤਾ ਕਿ ਡਾਰਕ ਟੋਨਸ ਕਰਕੇ ਸ਼ੇਪ ਗੁੰਮ ਨਾ ਹੋ ਜਾਵੇ। ਅਸਲ ਟੈਸਟ ਤਾਂ ਹੁੰਦਾ ਹੈ ਹੇਅਰ 'ਚ, ਕਿਉਂਕਿ ਇੱਥੇ ਡਿਟੇਲਿੰਗ, ਪੇਸ਼ੈਂਸ ਤੇ ਕੰਟਰਾਸਟ ਨੂੰ ਬਰਾਬਰ ਮੇਨਟੇਨ ਕਰਨਾ ਪੈਂਦਾ ਹੈ। ਇਹ ਵਿਗ ਵਰਗਾ ਨਹੀਂ, ਰੀਅਲਿਸਟਿਕ ਲੇਅਰ ਵਰਗਾ ਲੱਗਣਾ ਚਾਹੀਦਾ ਹੈ। ਮੈਂ ਫਸਟ ਲੇਅਰ ਚਾਰਕੋਲ ਪੈਨਸਿਲ ਨਾਲ ਦਿੱਤੀ ਤੇ ਫਿਰ ਉਸ ਨੂੰ ਸੌਫਟ ਮੇਕਅਪ ਬ੍ਰਸ਼ਿਸ ਨਾਲ ਬਲੈਂਡ ਵੀ ਕੀਤਾ। ਫਿਰ ਚਾਰਕੋਲ ਪਾਊਡਰ ਦਾ ਯੂਜ਼ ਕਰਨ ਤੋਂ ਬਾਅਦ ਮੈਂ ਟੋਂਬੋ ਮੋਨੋ ਜ਼ੀਰੋ ਰੇਜ਼ਰ ਨਾਲ ਹਾਈਲਾਈਟ ਵੀ ਦਿੱਤੇ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਹੇਅਰ ਹੋਰ ਵੀ ਜ਼ਿਆਦਾ ਰੀਅਲਿਸਟਿਕ ਲੱਗਣ, ਤਾਂ ਸਾਨੂੰ ਮੇਨਲੀ ਹਾਈਲਾਈਟ 'ਤੇ ਫੋਕਸ ਕਰਨਾ ਚਾਹੀਦਾ ਹੈ। ਹਾਈਲਾਈਟ ਨਾਲ ਹੀ ਹੇਅਰ ਰੀਅਲਿਸਟਿਕ ਲੱਗਦੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਮੇਰਾ ਦੋ ਹਜ਼ਾਰ ਬਾਈ ਦਾ ਵਰਕ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਵਾਈਟ ਹੇਅਰ ਨੇ। ਬਿਗਨਰਸ ਇਹ ਵੀ ਗਲਤੀ ਕਰਦੇ ਨੇ ਕਿ ਬਹੁਤ ਜ਼ਿਆਦਾ ਵਾਈਟ ਹੇਅਰ ਬਣਾ ਦਿੰਦੇ ਨੇ, ਜਿਸ ਦੇ ਨਾਲ ਉਹਨਾਂ ਵਿੱਚ ਡੈਪਥ ਨਹੀਂ ਆ ਪਾਉਂਦੀ ਤੇ ਉਹ ਹੋਰ ਵੀ ਜ਼ਿਆਦਾ ਅਨਰੀਅਲ ਲੱਗਦੇ ਨੇ। ਸੋ drawing ਇੱਕ ਇੱਦਾਂ ਦਾ ਸਬਜੈਕਟ ਹੈ, ਇਹਦੇ ਵਿੱਚ ਆਪਾਂ ਜਿੰਨਾ ਵੀ ਜ਼ਿਆਦਾ ਟਾਈਮ ਦੇਵਾਂਗੇ ਤੇ ਆਪਾਂ ਨੂੰ ਰਿਜ਼ਲਟ ਉਨੇ ਹੀ ਜ਼ਿਆਦਾ ਬਿਹਤਰ ਮਿਲਣਗੇ। ਹਾਂ, ਪਰ ਉਸ ਦੇ ਲਈ ਵੀ ਸਹੀ ਨੌਲੇਜ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਸਕਿੱਲ 'ਤੇ ਫੋਕਸ ਕਰਨ ਦੀ ਬਜਾਏ ਮਹਿੰਗੇ ਆਰਟ ਮਟੀਰੀਅਲ 'ਤੇ ਫੋਕਸ ਕਰਦੇ ਹੋ, ਤਾਂ ਉਸ ਨਾਲ ਤੁਹਾਨੂੰ ਆਪਣੇ ਵਰਕ ਵਿੱਚ ਇੰਪਰੂਵਮੈਂਟ ਨਹੀਂ ਮਿਲਣੀ।
ਜੇਕਰ ਤੁਸੀਂ ਅਜੇ ਸਟਾਰਟ ਹੀ ਕੀਤਾ ਹੈ ਤੇ ਆਪਣੇ ਸਟਾਰਟਿੰਗ ਦੇ ਵਰਕਸ ਨੂੰ ਲੈ ਕੇ ਨਿਰਾਸ਼ ਨਾ ਹੋਵੋ, ਸਗੋਂ ਉਹਦੇ ਵਿੱਚੋਂ ਕੁਝ ਨਾ ਕੁਝ ਸਿੱਖੋ। ਹਰ ਵਰਕ ਆਪਾਂ ਨੂੰ ਕੁਝ ਨਵਾਂ ਹੀ ਸਿਖਾਉਂਦਾ ਹੈ, ਕੁਝ ਨਵਾਂ ਆਈਡੀਆ ਮਿਲ ਜਾਂਦਾ ਹੈ ਆਪਾਂ ਨੂੰ, ਕੁਝ ਨਵਾਂ ਸਕਿੱਲ ਦਾ ਆਈਡੀਆ ਹੋ ਜਾਂਦਾ ਹੈ। ਮੈਨੂੰ ਵੀ ਮੇਰੇ ਸ਼ੁਰੂਆਤ ਦੇ ਦਿਨਾਂ ਵਿੱਚ ਕੁਝ ਖਾਸ ਨਤੀਜੇ ਨਹੀਂ ਸੀ ਮਿਲਦੇ, ਪਰ ਮੈਂ ਉਹਨਾਂ ਨੂੰ ਲੈ ਕੇ ਨਿਰਾਸ਼ ਨਹੀਂ ਹੋਇਆ ਕਰਦਾ ਸੀ, ਸਗੋਂ ਅਗਲੇ ਵਰਕ 'ਤੇ ਫੋਕਸ ਕਰਦਾ ਸੀ। ਇਹ ਉਹ ਪੇਡ ਵਰਕਸ ਨੇ ਜੋ ਮੈਂ ਇਸ ਸਫ਼ਰ ਦੌਰਾਨ ਕੀਤੇ ਨੇ। ਜੇਕਰ ਤੁਸੀਂ ਵੀ ਆਪਣਾ ਪੋਰਟਰੇਟ ਬਣਵਾਉਣਾ ਚਾਹੁੰਦੇ ਹੋ ਜਾਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਇੰਸਟਾ 'ਤੇ ਡੀ ਐਮ ਵੀ ਕਰ ਸਕਦੇ ਹੋ ਜਾਂ ਮੈਨੂੰ ਇਸ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਜੇਕਰ ਤੁਸੀਂ ਆਪਣੀ drawing ਸਕਿੱਲ ਜਾਂ ਕਿਸੇ ਵੀ ਸਕਿੱਲ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਬਰ ਅਤੇ ਮਿਹਨਤ ਦੋਵੇਂ ਜਾਰੀ ਰੱਖਣੀਆਂ ਪੈਣਗੀਆਂ। ਸੋ ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ ਹੈ। ਜੇਕਰ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੈ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਤੁਹਾਡਾ ਕੋਈ ਸੁਜੈਸ਼ਨ ਹੈ ਜਾਂ ਨੈਕਸਟ ਵੀਡੀਓ ਤੁਸੀਂ ਕਿਸ ਟੌਪਿਕ 'ਤੇ ਦੇਖਣਾ ਚਾਹੁੰਦੇ ਹੋ, ਤਾਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਸੋ ਮਿਲਾਂਗੇ ਜੀ ਕਿਸੇ ਹੋਰ ਨਵੀਂ ਵੀਡੀਓ ਵਿੱਚ। Do practice, do improve.
I am conflicted, watching where I step still, hanging in the balance. Not the life I want to live, I want to take it all. Standing tall, fear outweighed the person you are. Oh, break out, I've got to see.